ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਓ, ਝੋਨਾ ਲਾਉਣ ਦੀ ਜਿਹੜੀ ਡੇਟ ਆ, ਜਿਹੜੀ ਨੇੜੇ ਆ ਰਹੀ ਆਪਣੀ, ਤੇ ਬਹੁਤ ਜ਼ਿਆਦਾ ਕਿਸਾਨ ਵੀਰਾਂ ਦੇ ਜਿਹੜੇ ਸਵਾਲ ਆ ਕਿ ਝੋਨਾ ਲਾਉਣ ਤੋਂ ਪਹਿਲਾਂ ਕੀ ਪਾਇਆ ਜਾਵੇ, ਤੇ ਉਹਦੇ ਸਬੰਧ ਦੇ ਵਿੱਚ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਕਈ ਕਿਸਾਨ ਵੀਰ ਸੁਪਰ ਪਾਉਂਦੇ ਆ, ਜਿਪਸਮ ਪਾਉਂਦੇ ਆ, ਮੂੰਗੀ ਵਿੱਚੇ ਪਾਉਂਦੇ ਆ। ਉਹਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਾਂਗੇ। ਕਈ DAP ਪਾਈ ਜਾ ਰਹੇ ਆ। ਕਿਸਾਨ ਭਰਾਓ, ਸਭ ਤੋਂ ਵਧੀਆ ਤਾਕਤਵਰ ਜਿਹੜੀ ਚੀਜ਼ ਆ ਉਹ ਮੂੰਗੀ ਤੇ ਢਿੰਜਣ, ਹਰੀ ਖਾਦ, ਗ੍ਰੀਨ ਮਨਿਊਰਿੰਗ ਕਰ ਸਕਦੇ ਹਾਂ ਆਪਾਂ। ਲਗਭਗ ਜਦੋਂ ਆਪਾਂ ਕਣਕ ਦੀ ਵਾਢੀ ਕਰਦੇ ਹਾਂ, ਉਸ ਤੋਂ ਬਾਅਦ ਕਿਸਾਨ ਭਰਾਓ ਆਪਾਂ ਢਿੰਜਣ ਦਾ ਛੱਟਾ ਦੇ ਸਕਦੇ ਹਾਂ 15 ਕਿਲੋ ਦੇ ਆਸ-ਪਾਸ। ਇਦਾਂ ਹੀ 10 ਤੋਂ 15 ਕਿਲੋ ਦੇ ਆਸ-ਪਾਸ ਆਪਾਂ ਮੂੰਗੀ ਕੇਰ ਸਕਦੇ ਜਾਂ ਛੱਟਾ ਦੇ ਸਕਦੇ ਹਾਂ। ਉਹ ਆਪਾਂ ਵਿੱਚੇ ਵਾਹ ਸਕਦੇ ਹਾਂ ਝੋਨੇ ਦੀ ਬਿਜਾਈ ਤੋਂ, ਝੋਨੇ ਦੀ ਲਵਾਈ ਤੋਂ ਪਹਿਲਾਂ। ਜਾਂ ਬਾਸਮਤੀ ਦੀ ਜਿਹੜੀ ਲਵਾਈ ਕਰਨੀ ਆ, ਉਹਦੇ ਵਿੱਚ ਵੀ ਆਪਾਂ ਮੂੰਗੀ ਜਿਹੜੀ ਆ ਆਪਾਂ ਵਿੱਚੇ ਵਾਹ ਸਕਦੇ ਹਾਂ ਰੋਟਾਵੀਟਰ ਨਾਲ ਚਿੱਕੜ ਮਾਰਨ ਸਮੇਂ, ਜਿਹਦੇ ਨਾਲ ਕਿ ਆਪਣੀ ਜਿਹੜੀ ਖਾਦ ਆ ਉਹ ਘਟੂਗੀ, ਜਿਹੜੀ ਆਪਾਂ ਝੋਨੇ ਦੇ ਵਿੱਚ ਪਾਉਂਦੇ ਆ। ਉਹ ਨਾਈਟ੍ਰੋਜਨ ਫਿਕਸੇਸ਼ਨ ਕਰਦੀ ਆ ਮੂੰਗੀ, ਜਿਹਦੇ ਨਾਲ ਕਿ ਆਪਣੀ ਜਿਹੜੀ ਯੂਰੀਆ ਆਪਾਂ ਜੇ ਚਾਰ ਗੱਟੇ ਪਾ ਰਹੇ ਆ, ਉਹ ਮੰਨ ਕੇ ਚੱਲੋ ਦੋ ਗੱਟਿਆਂ ਤੇ ਆ ਜਾਊਗੀ। ਇਦਾਂ ਹੀ ਜਿਹੜੇ ਕਿਸਾਨ ਵੀਰਾਂ ਨੇ ਸੁਪਰ ਪਾਉਣਾ ਚਾਹੁੰਦੇ ਆ, ਉਹ ਜਿਹੜੀ ਸਿਫਾਰਸ਼ ਆ ਉਹ 1.5 ਤੋਂ 2 ਗੱਟੇ ਆ। ਆਪਾਂ ਇੱਕ ਦਿਨ ਪਹਿਲਾਂ ਕੱਦੂ ਮਾਰਨ ਤੋਂ ਆਪਾਂ ਉਹ ਛੱਟਾ ਦੇ ਸਕਦੇ ਆ। ਇਦਾਂ ਹੀ ਜਿਪਸਮ ਉਹ ਘੱਟੋ ਘੱਟ ਨਹੀਂ ਤਾਂ ਪੰਜ ਬੈਗਾਂ ਤੋਂ ਵੱਧ ਪਾਈ ਜਾਵੇ। ਕਈ ਕਿਸਾਨ ਵੀਰ ਇੱਕ ਦੋ ਬੈਗ ਪਾਉਂਦੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਿਪਸਮ ਪਾਉਣੀ ਆ ਤਾਂ ਪੰਜ ਬੈਗ ਤੋਂ ਵੱਧ ਆ ਜਿਹੜੀ ਪਾਈ ਜਾਵੇ, ਜਿਹਦੇ ਨਾਲ ਕਿ ਅੱਗੇ ਜਾ ਕੇ ਝਾੜ ਦੇ ਵਿੱਚ ਵਾਧਾ ਹੋਊਗਾ ਆਟੋਮੈਟਿਕ। ਜ਼ਰੂਰੀ ਬੇਨਤੀ DAP ਪਾਉਣ ਵਾਲਿਆਂ ਨੂੰ, DAP ਨਾ ਪਾਇਆ ਕਰੋ। DAP ਪਾਉਣ ਦਾ ਕੋਈ ਫਾਇਦਾ ਨਹੀਂ ਆ, ਉਹ ਬੇਫਾਲਤੂ ਪੈਸੇ ਖਰਚ ਰਹੇ ਆ ਆਪਾਂ। ਜਿੰਨੀ DAP ਦੀ ਲੋੜ ਹੁੰਦੀ ਆ, ਫਾਸਫੋਰਸ ਦੀ ਲੋੜ ਹੁੰਦੀ ਆ, ਉਨੀ ਸੁਪਰ ਚੋਂ ਵੀ ਮਿਲ ਜਾਂਦੀ ਆ, ਆਲਰੇਡੀ ਜ਼ਮੀਨ ਦੇ ਵਿੱਚ ਹੁੰਦੀ ਆ, ਜਿਹਦੇ ਕਰਕੇ ਕਿ ਝੋਨੇ ਨੂੰ ਜਿੰਨੀ ਚਾਹੀਦੀ ਉਨੀ ਮਿਲ ਜਾਂਦੀ ਆ। ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।